ਜ਼ਿਕਰ ਬਾਪੂ ਦੇ।
ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੁੜ ਆ ਗਿਆ।
ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੁੜ ਆ ਗਿਆ। ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਫੇਰ ਆ ਗਿਆ।
ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਨੇ ਖਾਧੀਆਂ ਕੁੱਟ ਚੂਰੀਆਂ।
ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ।
ਅੱਜ ਹੋਈਆਂ
ਮੁਰਾਦਾਂ ਜੀ ਪੂਰੀਆਂ,
ਅੱਜ ਹੋਈਆਂ ਮੁਰਾਦਾਂ ਅੱਜ ਹੋਈਆਂ।
ਜੀ ਪੂਰੀਆਂ।
ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ,
ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ, ਬਾਪੂ ਸੋਨੂੰ ਵਧਾਈਆਂ ਜੀ।
ਵਧਾਈਆਂ ਬਹੁਤ ਬਹੁਤ।
ਹਾਂਜੀ ਬ੍ਰਦਰ, ਕੀ ਨਾਮ ਤੁਹਾਡਾ?
ਪਾਲ ਸਿੰਘ ਸਮਾਉਂ ਜੀ।
ਪਹੁੰਚੇ ਹੋ ਤੁਸੀਂ, ਜਾ ਕੇ ਮਿਲ ਕੇ ਵੀ ਆਏ ਬਲਕੌਰ ਸਿੰਘ ਨੂੰ, ਕਿਸ ਤਰ੍ਹਾਂ ਦਾ ਲੱਗਿਆ, ਕੀ ਫਸਟ ਐਕਸ਼ਨ ਤੁਹਾਡਾ?
ਬਹੁਤ ਚੰਗਾ ਲੱਗਿਆ ਜੀ, ਬਹੁਤ ਜ਼ਿਆਦਾ। ਸਾਡੇ ਕੋਲ ਤਾਂ ਜਦੋਂ ਦੀ ਕੱਲ੍ਹ ਦੀ ਖਬਰ ਆਈ ਆ, ਸਾਡਾ ਤਾਂ ਧਰਤੀ ਤੇ ਪੈਰ ਨਹੀਂ ਲੱਗ ਰਿਹਾ। ਅਸੀਂ ਕੱਲ੍ਹ ਦੀ ਭੰਗੜੇ ਪਾਈ ਜਾਂਦੇ ਹਾਂ, ਮਠਿਆਈਆਂ ਵੰਡ ਰਹੇ ਹਾਂ। ਸੋ ਪਹਿਲਾਂ ਹਵੇਲੀ ਦੇ ਵਿੱਚ ਬਹੁਤ ਸਾਰੇ ਜਸ਼ਨ ਮਨਾਏ ਅਸੀਂ, ਹਨਾ। ਅੱਜ ਬਾਪੂ ਜੀ ਨੂੰ ਮਿਲਣ ਆਏ ਹਾਂ ਤੇ ਬਾਪੂ ਜੀ ਨੂੰ ਵੀ ਮਿਲ ਕੇ ਬਹੁਤ ਸਾਰੀਆਂ ਮੁਬਾਰਕਾਂ ਦਿੱਤੀਆਂ। ਤੋਂ ਸਾਡੇ ਲਈ ਮੈਨੂੰ ਲੱਗਦਾ ਸਭ ਤੋਂ ਜ਼ਿੰਦਗੀ ਦਾ ਵੱਡਾ ਤੇ ਬਹੁਤ ਹੀ ਖੁਸ਼ੀ ਦਾ ਪਲ ਆ ਸਾਡੇ ਲਈ ਇਹ, ਕਿਉਂਕਿ ਉਸ ਪਰਿਵਾਰ ਦੇ ਵਿੱਚ ਜੋ ਪਿਛਲੇ ਲੰਮੇ ਸਮੇਂ ਤੋਂ ਘਰ ਦੇ ਵਿੱਚ ਸੰਨਾਟਾ ਛਾਇਆ ਹੋਇਆ ਸੀ, ਦੁਬਾਰਾ ਖੁਸ਼ੀਆਂ ਆਈਆਂ ਨੇ। ਤਾਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੇ ਕਰੋੜਾਂ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀਆਂ ਅਰਦਾਸਾਂ ਕਬੂਲ ਹੋਈਆਂ ਨੇ। ਕੱਲਾ ਪੰਜਾਬ ਨਹੀਂ, ਚੜ੍ਹਦਾ ਪੰਜਾਬ, ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਪੰਜਾਬੀ ਬੈਠੇ ਨੇ, ਮੈਨੂੰ ਲੱਗਦਾ ਪੰਜਾਬੀ ਵੀ, ਗੈਰ ਪੰਜਾਬੀ ਵੀ, ਜਿੰਨੇ ਵੀ ਨੇ ਵਿਦੇਸ਼ੀ ਲੋਕ ਹਨਾ, ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਦਿਲੋਂ ਦੁਆਵਾਂ ਦਿੱਤੀਆਂ, ਅਰਦਾਸਾਂ ਕੀਤੀਆਂ ਤੇ ਅੱਜ ਉਹ ਅਰਦਾਸਾਂ ਪਰਮਾਤਮਾ ਨੇ ਸੁਣੀਆਂ ਨੇ। ਸੋ ਸਿੱਧੂ ਫੈਮਿਲੀ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਮੁਬਾਰਕਬਾਦ ਦਿੰਦੇ ਹਾਂ ਤੇ ਸਾਰੇ ਲੋਕਾਂ ਨੂੰ ਵੀ ਮੁਬਾਰਕਾਂ ਦਿੰਦੇ ਹਾਂ ਤੇ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ।
ਅੱਜ ਦੇ ਦਿਨ ਦੇ ਉੱਪਰ ਕੋਈ ਤੁਹਾਡੇ ਵੱਲੋਂ ਕੋਈ
ਕਿਸ ਤਰ੍ਹਾਂ?
ਖੁਸ਼ੀ 'ਚ ਜਿਹੜੇ
ਖੁਸ਼ੀ 'ਚ, ਹਾਂ, ਉਦੋਂ ਪਿਛਲੀ ਵਾਰ ਨਾ ਜਦੋਂ ਮਾਤਾ ਨੂੰ ਅਸੀਂ ਸਿੱਧੂ ਜੀ ਦਾ ਜਨਮ ਦਿਨ ਮਨਾਇਆ ਸੀ, ਉਦੋਂ ਅਸੀਂ ਘੋੜੀ ਗਾਈ ਸੀ। ਮੈਂ ਉਹ ਬੈਰਾਗਮਈ ਸੀ ਕਿਉਂਕਿ ਉਦੋਂ ਸਦਮਾ ਲੱਗਿਆ ਹੋਇਆ ਸੀ ਨਾ, ਦਿਲ ਦੇ ਅੰਦਰ ਦੁੱਖ ਬੜਾ ਸੀ। ਪਰ ਅਸੀਂ ਪਹਿਲੇ ਹੀ ਮਾਤਾ ਜੀ ਨੂੰ ਪੋਜ਼ਿਟਿਵ ਕਰਨ ਦੇ ਲਈ ਲੱਗੇ ਹੋਏ ਸੀ, ਜੱਦੋ ਜਹਿਦ ਲੱਗੀ ਹੋਈ ਸੀ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਇਹਨਾਂ ਦੀ ਝੋਲੀ ਖੁਸ਼ੀਆਂ ਵਾਪਸ ਹੋਣ। ਫਿਰ ਮੈਂ ਉਹੀ ਘੋੜੀ ਹੈ ਜਿਹੜੀ ਮੈਂ ਰਿਪੀਟ ਕਰਾਂਗਾ, ਅੱਜ ਖੁਸ਼ੀ ਦੇ ਮਾਹੌਲ ਦੇ ਵਿੱਚ ਕਰਾਂਗਾ। ਉਦੋਂ ਥੋੜ੍ਹੀ ਜਿਹੀ ਗਮਗੀਨ ਕਰੀ ਸੀ ਤੇ ਹੁਣ ਮੈਂ ਉਹ ਘੋੜੀ ਦੇ ਕੁਝ ਬੋਲ ਨੇਗੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨ ਲੱਗਿਆ। ਅੰਮੜੀ ਤਾਂ ਮੇਰੀ ਵੇ ਰਾਜਾ ਦੁਨੀਆ ਤੋਂ ਨਿਆਰੀ ਵੇ।
ਅਮੜੀ ਤਾਂ ਮੇਰੀ ਵੇ ਰਾਜਾ ਦੁਨੀਆ ਤੋਂ ਨਿਆਰੀ ਵੇ। ਗਾਗਰ ਦੇ ਸੁਚੜੇ ਜੇ ਮੋਤੀ ਮਾਂ ਨੂੰ ਦੇਈਏ, ਗਾਗਰ ਦੇ ਸੁਚੜੇ ਜੇ ਮੋਤੀ ਮਾਂ ਨੂੰ ਦੇਈਏ, ਮਾਂ ਨੂੰ ਦੇਈਏ ਜੀ ਸਾਡੀ ਅਮੜੀ ਨੂੰ ਦੇਈਏ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ, ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ।
ਸੋ ਇਹ ਸ਼ਗਨਾਂ ਦੀਆਂ ਘੋੜੀਆਂ ਮਾਤਾ ਚਰਨ ਕੌਰ ਜੀ ਦੇ ਲਈ ਅਸੀਂ ਪਹਿਲਾਂ ਵੀ ਬੋਲੀਆਂ ਸੀ, ਅੱਜ ਤਾਂ ਅਰਦਾਸਾਂ ਪ੍ਰਵਾਨ ਹੋਈਆਂ ਨੇ। ਸੋ ਵਾਹਿਗੁਰੂ ਕਰੇ ਅਸੀਂ ਫੇਰ ਉਹ ਉਸੇ ਤਰ੍ਹਾਂ ਖੁਸ਼ੀਆਂ ਮਨਾਉਂਦੇ ਰਵਾਂਗੇ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ, ਕਦੇ ਵੀ ਇਸ ਪਰਿਵਾਰ ਦੇ ਨੇੜੇ ਤੇੜੇ ਵੀ ਕਿਤੇ ਉਦਾਸੀ ਦਾ ਪਰਛਾਵਾਂ ਨਾ ਪਵੇ, ਕਿਉਂਕਿ ਇਸ ਪਰਿਵਾਰ ਨੂੰ ਦੇਖ ਕੇ ਪਤਾ ਨਹੀਂ ਹੀ ਕਿੰਨੀਆਂ ਹੀ ਜ਼ਿੰਦਗੀਆਂ ਜਿਉਂਦੀਆਂ ਨੇ, ਹਨਾ, ਕਿੰਨੇ ਹੀ ਲੋਕ ਉਦਾਸੀ ਚੋਂ ਬਾਹਰ ਆਉਂਦੇ ਨੇ। ਸੋ ਅੱਜ ਕਰੋੜਾਂ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀ ਆਈ ਹੈ, ਇਕੱਲਾ ਸਿੱਧੂ ਫੈਮਿਲੀ ਦੇ ਘਰ ਦੇ ਵਿੱਚ ਖੁਸ਼ੀ ਨਹੀਂ ਆਈ, ਮੈਨੂੰ ਲੱਗਦਾ ਪੂਰੀ ਮਾਨਵਤਾ ਦੇ ਘਰ ਦੇ ਵਿੱਚ ਖੁਸ਼ੀ ਆਈ ਹੈ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਤੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇਰੀਆਂ।